ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਮੱਕੀ ਦੇ ਰੇਟ ਦੀ ਗੱਲ ਕਰਾਂਗੇ, ਨਾਲ ਦੀ ਨਾਲ ਗੱਲ ਕਰਾਂਗੇ ਜਿਹੜਾ ਮੌਸਮ ਜਿਹੜਾ ਵਾ ਕੱਲ੍ਹ ਪਰਸੋਂ ਦਾ ਬਦਲਿਆ, ਕਿੰਨਾ ਚਿਰ ਇਹ ਇਸੇ ਤਰ੍ਹਾਂ ਮੌਸਮ ਰਹਿਣਾ ਤੇ ਮੱਕੀ ਤੇ ਕੀ ਅਸਰ ਪਿਆ ਇਹਦਾ, ਪੂਰੀ ਗੱਲਬਾਤ ਅੱਗੇ ਕਰਾਂਗੇ ਇਸ ਵੀਡੀਓ ਵਿੱਚ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਾਲ ਜਰੂਰ ਦਬਾ ਲਿਓ। ਸੋ ਮੌਸਮ ਪਿਛਲੇ ਦੋ ਕੁ ਦਿਨਾਂ ਤੋਂ ਜਿਹੜਾ ਵਾ ਬੱਦਲਵਾਲੀ ਚੱਲ ਰਹੀ ਆ ਤੇ ਅੱਜ ਵੀ ਕਈਆਂ ਜਗ੍ਹਾ ਤੇ ਥੋੜ੍ਹੀ ਬਹੁਤ ਜਿਹੜੀ ਆ ਉਹ ਬਾਰਿਸ਼ ਹੋ ਚੁੱਕੀ ਹੈ ਤੇ ਆਉਣ ਵਾਲੇ ਜਿਹੜੇ ਆ ਛੇ ਸੱਤ ਦਿਨ ਇਸੇ ਤਰ੍ਹਾਂ ਜਿਹੜੇ ਬੱਦਲ ਤੇ ਬਾਰਿਸ਼ ਜਿਹੜੀ ਆ ਉਹ ਹੋ ਸਕਦੀ ਹੈ। ਸੋ ਮੱਕੀ ਜਿਨ੍ਹਾਂ ਨੇ ਹਜੇ ਵਢਾਉਣੀ ਆ, ਮੇਰੀ ਉਹਨਾਂ ਨੂੰ ਉਹ ਸਲਾਹ ਵਾ ਵੀ ਮੱਕੀ ਜਿਹੜੀ ਆ ਹਜੇ ਨਾ ਵਢਾਇਓ, ਕਿਉਂਕਿ ਖੜ੍ਹੀ ਦਾ ਕੋਈ ਨੁਕਸਾਨ ਨਹੀਂ। ਜਦੋਂ ਵਢਾ ਲਈ ਆਪਾਂ, ਇਹਨੂੰ ਕਿਸੇ ਨੇ ਨਹੀਂ ਜੇ ਖਰੀਦਣਾ, ਕਿਉਂਕਿ ਜਦੋਂ ਮੀਂਹ ਦੀਆਂ ਚਾਰ ਪੰਜ ਛਿੱਟਾਂ ਵੀ ਪੈ ਜਾਂਦੀਆਂ ਤਾਂ ਵਪਾਰੀ ਜਿਹੜੇ ਆ ਉਹ ਮੱਕੀ ਖਰੀਦਣੋਂ ਬਹੁਤ ਭੱਜਦੇ ਆ। ਸੋ ਜਿਨ੍ਹਾਂ ਦੀਆਂ ਮੱਕੀਆਂ ਖੜ੍ਹੀਆਂ ਵਾ, ਹਜੇ ਹਫ਼ਤਾ ਮੱਕੀਆਂ ਨਾ ਵਢਾਇਓ, ਕਿਉਂਕਿ ਮੌਸਮ ਜਿਹੜਾ ਵਾ ਅੱਗੇ ਕਾਫੀ ਖਰਾਬ ਆ। ਅਤੇ ਰੇਟ ਦੀ ਜੇ ਗੱਲ ਕਰ ਲਈਏ ਤਾਂ ਰੇਟ ਹੁਣ ਜਿਨ੍ਹਾਂ ਨੇ ਮੱਕੀਆਂ ਵਢਾ ਕੇ ਖੜ੍ਹੀਆਂ ਵਾ, ਕੋਈ gilli makki da rate ਜਿਹੜਾ ਵਾ ਉਹ ਸਾਢੇ ਕੁ ਤੇਰ੍ਹਾਂ ਸੌ ਰੁਪਈਏ ਨੂੰ ਜਿਹੜੀ ਉਹ ਵਿਕ ਰਹੀ ਹੈ, ਕਿਉਂਕਿ ਮੱਕੀ ਸੁੱਕ ਨਹੀਂ ਰਹੀ, ਧੁੱਪ ਨਹੀਂ ਲੱਗ ਰਹੀ ਅਤੇ ਜ਼ਿਮੀਂਦਾਰ ਨੂੰ ਜਿਹੜਾ ਨੁਕਸਾਨ ਹੋ ਰਿਹਾ। ਇਸ ਕਰਕੇ ਮੱਕੀ ਜਿਹੜੀ ਆ ਤੁਸੀਂ ਹਜੇ ਹਫ਼ਤਾ ਦਸ ਦਿਨ ਬਿਲਕੁਲ ਜਿਹੜੀ ਆ ਮੱਕੀ ਨੂੰ ਨਾ ਜਿਹੜਾ ਵਾ ਉਹ ਵਢਾਓ ਅਤੇ ਧੁੱਪ ਨਾਲ ਹੀ ਜਿਹੜੀ ਆ ਮੱਕੀ ਸੁੱਕਣੀ ਆ। ਸੋ ਹਜੇ ਚਾਰ ਪੰਜ ਦਿਨ ਮੌਸਮ ਵੇਖ ਕੇ ਫਿਰ ਮੱਕੀ ਜਿਹੜੀ ਆ ਤੁਸੀਂ ਵੱਢਣੀ ਚਾਲੂ ਕਰਿਓ। ਧੰਨਵਾਦ ਜੀ।